ਤਰਨ ਤਾਰਨ ਚੋਣ ਹਾਰਨ ਤੋਂ ਬਾਅਦ ਸੂਬਾ Congrass ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਦਾ ਆਇਆ ਵੱਡਾ ਬਿਆਨ। ਭਾਰਤ ਭੂਸ਼ਣ ਆਸ਼ੂ ਨੇ ਜੋ ਨਸੀਹਤ ਦਿੱਤੀ ਹੈ ਪਾਰਟੀ ਦੀ ਲੀਡਰਸ਼ਿਪ ਨੂੰ, ਜ਼ਮੀਨੀ ਹਕੀਕਤ ਨੂੰ ਪਹਿਚਾਣੋ, ਹਵਾ ਵਿੱਚ ਨਾ ਡਾਂਗਾ ਮਾਰੋ। ਜੋ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਆਸ਼ੂ ਦੇ ਵਿੱਚ ਟਕਰਾਅ ਵਾਲੀ ਸਥਿਤੀ ਏ, ਉਸ ਤੋਂ ਪਹਿਲਾਂ ਭਾਰਤ ਭੂਸ਼ਣ ਆਸ਼ੂ ਦਾ ਇਹ ਵੱਡਾ ਬਿਆਨ ਆਇਆ ਹੈ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਤਰਨ ਤਾਰਨ ਦੀ ਉਪ ਚੋਣ ਵਿੱਚ Congrass ਦੀ ਹਾਰ ਹੋ ਗਈ। Congrass ਦੀ ਐਸੀ ਹਾਰ ਹੋਈ ਕਿ 2027 ਵੀ Congrass ਲਈ ਦੂਰ ਹੁੰਦਾ ਜਾ ਰਿਹਾ ਹੈ। 2027 ਜਿੱਥੇ Congrass ਵੱਡਾ ਦਾਅਵਾ ਕਰ ਰਹੀ ਸੀ ਸੱਤਾ ਵਿੱਚ ਵਾਪਸ ਆਉਣ ਦਾ, ਪਰ ਤਰਨ ਤਾਰਨ ਚੋਣ ਨੇ Congrass ਲਈ ਉਹ ਸਾਰੇ ਦਾਅਵੇ ਖੋਖਲੇ ਕਰ ਦਿੱਤੇ। ਜੋ Lok ਸਭਾ ਚੋਣਾਂ ਦੇ ਵਿੱਚ ਵੱਡੀ ਜਿੱਤ ਮਿਲੀ ਸੀ Congrass party ਨੂੰ, ਉਹ ਤਰਨ ਤਾਰਨ ਦੀ ਹਾਰ ਨੇ ਸਾਰੀ ਜਿੱਤ ਦੇ ਉੱਪਰ ਜਿਹੜਾ ਕਿ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਕਰ ਦਿੱਤਾ ਹੈ। ਜੋ 2027 ਲਈ Congrass ਦੇ ਵੱਲੋਂ ਆਪਣਾ ਰਾਹ ਸਾਫ਼ ਕੀਤਾ ਜਾ ਰਿਹਾ ਸੀ, ਉਸ ਦੇ ਵਿੱਚ ਅਕਾਲੀ ਦਲ ਆ ਕੇ ਖੜ੍ਹ ਗਿਆ ਹੈ। ਸੋ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਦੀ ਸਥਿਤੀ ਪਹਿਲਾਂ ਨਾਲੋਂ ਬਹੁਤ ਉੱਪਰ ਚਲੀ ਗਈ। ਦੂਸਰੇ ਨੰਬਰ ਤੇ ਅਕਾਲੀ ਦਲ ਆ ਗਿਆ ਤੇ Congrass ਚੌਥੇ ਨੰਬਰ ਤੇ ਚਲੀ ਗਈ। ਸੋ ਅੱਜ ਕਾਰਜਕਾਰੀ ਜਿਹੜੇ ਸਾਬਕਾ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਨੇ ਮੀਡੀਆ ਦੇ ਵਿੱਚ ਆ ਕੇ ਇਸ ਦੇ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਹਾਰ ਲਈ ਪਾਰਟੀ ਵਰਕਰਾਂ ਨੂੰ ਦੋਸ਼ੀ ਨਾ ਠਹਿਰਾਇਆ ਜਾਵੇ, ਸਗੋਂ ਹਾਰ ਦੀ ਜ਼ਮੀਨੀ ਹਕੀਕਤ ਦਾ ਇਮਾਨਦਾਰੀ ਨਾਲ ਮੁਲਾਂਕਣ ਕਰਨ ਦੀ ਅਪੀਲ ਕੀਤੀ ਹੈ ਕਿ ਸਾਨੂੰ ਸਾਰਿਆਂ ਨੂੰ ਇਸ ਹਾਰ ਦੇ ਉੱਪਰ ਮੁਲਾਂਕਣ ਕਰਨਾ ਚਾਹੀਦਾ ਹੈ। ਆਸ਼ੂ ਨੇ ਇੱਕ ਸੋਸ਼ਲ ਮੀਡੀਆ ਉੱਪਰ ਪੋਸਟ ਵਿੱਚ ਮੀਡੀਆ ਨੂੰ ਵੀ ਸਵਾਲ ਕੀਤਾ। ਉਹਨਾਂ ਨੇ ਕਿਹਾ ਕਿ ਪਾਰਟੀ ਲੁਧਿਆਣਾ ਉਪਚੋਣ ਸਿਰਫ 10,000 ਵੋਟਾਂ ਨਾਲ ਹਾਰੀ ਤੇ ਮੀਡੀਆ ਨੇ ਇਹ ਹਾਰ ਦਾ ਕਾਰਨ Congrass party ਦੇ ਅੰਦਰੂਨੀ ਕਲੇਸ਼ ਦੱਸਿਆ, ਜਦੋਂ ਕਿ ਅਕਾਲੀ ਦਲ ਤਰਨਤਾਰਨ ਵਿੱਚ 13,000 ਵੋਟਾਂ ਨਾਲ ਹਾਰ ਗਿਆ। ਫਿਰ ਵੀ ਇਸ ਹਾਰ ਨੂੰ ਅਕਾਲੀ ਦਲ ਲਈ ਇੱਕ ਸਿਲਵਰ ਲਾਈਨ ਵਜੋਂ ਪੇਸ਼ ਕੀਤਾ ਜਾ ਰਿਹਾ ਹੈ। ਸੋ ਆਸ਼ੂ ਨੇ ਕਿਹਾ ਕਿ ਦੋ ਉਪ ਚੋਣਾਂ ਹੋਈਆਂ ਅਤੇ ਨਤੀਜੇ ਲਗਭਗ ਇੱਕੋ ਜਿਹੇ ਸਨ। ਦੋਵੇਂ ਪਾਰਟੀਆਂ ਇੱਕੋ ਜਿਹੇ ਹਾਲਾਤਾਂ ਵਿੱਚ ਚੋਣਾਂ ਲੜੀਆਂ, ਫਿਰ ਵੀ Congrass party ਦੇ ਵਿਰੁੱਧ ਇੱਕ ਕਹਾਣੀ, ਇੱਕ ਵਰਤਾਂਤ ਸਿਰਜਿਆ ਜਾ ਰਿਹਾ ਹੈ, ਜਿਸ ਵਿੱਚ ਪਾਰਟੀ ਦੇ ਅੰਦਰ ਅੰਦਰੂਨੀ ਟਕਰਾਅ ਦਾ ਦਾਅਵਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪਾਰਟੀ ਨੇ ਤਰਨ ਤਾਰਨ ਚੋਣ ਇਕਜੁੱਟ ਹੋ ਕੇ ਲੜੀ, ਮਾੜੇ ਨਤੀਜਿਆਂ ਲਈ ਪਾਰਟੀ ਵਰਕਰਾਂ ਨੂੰ ਦੋਸ਼ੀ ਠਹਿਰਾਉਣ ਦੀ ਲੋੜ ਨਹੀਂ। ਸੋ ਭਾਰਤ ਭੂਸ਼ਣ ਆਸ਼ੂ ਨੇ ਇਹ ਵੀ ਕਿਹਾ ਕਿ ਲੁਧਿਆਣਾ ਅਤੇ ਤਰਨਤਾਰਨ ਉਪ ਚੋਣਾਂ ਵਿੱਚ ਸੱਤਾਧਾਰੀ ਪਾਰਟੀ ਦੀ ਪੂਰੀ ਸਰਕਾਰੀ ਮਸ਼ੀਨਰੀ ਮੌਜੂਦ ਸੀ। ਆਸ਼ੂ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਅਤੇ ਉਹਨਾਂ ਦੀ ਪਾਰਟੀ ਦੇ ਵਰਕਰਾਂ ਨੇ ਉਪ ਚੋਣਾਂ ਵਿੱਚ ਸਰਕਾਰੀ ਮਸ਼ੀਨਰੀ ਦਾ ਦਲੇਰੀ ਨਾਲ ਸਾਹਮਣਾ ਕੀਤਾ ਹੈ।
ਭਾਰਤ ਭੂਸ਼ਣ ਆਸ਼ੂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਨਿੱਜੀ ਤੌਰ ਤੇ ਪੁਲਿਸ ਦੁਰਵਿਵਹਾਰ, ਝੜਪਾਂ, ਹਿਰਾਸਤਾਂ ਵਿੱਚ ਲੈਣਾ ਅਤੇ ਉਹਨਾਂ ਦੇ ਪ੍ਰਚਾਰ ਵਿੱਚ ਵਿਘਨ ਪਾਉਣ ਦੀਆਂ ਕੋਸ਼ਿਸ਼ਾਂ ਦਾ ਸਾਹਮਣਾ ਵੀ ਕਰਨਾ ਪਿਆ। Congrass ਪਾਰਟੀ ਦਾ ਸਮਰਥਨ ਕਰਨ ਲਈ ਬਹੁਤ ਸਾਰੇ ਪਾਰਟੀ ਵਰਕਰਾਂ ਨੂੰ ਚੁੱਕਿਆ ਗਿਆ ਅਤੇ ਪੁੱਛਗਿੱਛ ਕੀਤੀ ਗਈ। Congrass ਪਾਰਟੀ ਦ੍ਰਿੜ ਰਹੀ। ਮੀਡੀਆ ਨੇ ਸਰਕਾਰੀ ਮਸ਼ੀਨਰੀ ਤੇ ਸਵਾਲ ਨਹੀਂ ਉਠਾਏ। ਸਾਰਿਆਂ ਨੇ ਕਿਹਾ ਕਿ Congrass ਵੰਡੀ ਹੋਈ ਏ। ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ Congrass ਵਿਰੁੱਧ ਇੱਕ ਕਹਾਣੀ ਲਗਾਤਾਰ ਤਿਆਰ ਕੀਤੀ ਜਾ ਰਹੀ ਹੈ, ਜਿੱਥੇ ਇੱਕ ਧੜੇਬੰਦੀ ਦਾ ਦਾਅਵਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਤਰਨਤਾਰਨ ਵਿੱਚ ਸਾਰੇ ਚੋਟੀ ਦੇ ਕਾਂਗਰਸੀ ਆਗੂ ਇੱਕ ਪਲੇਟਫਾਰਮ ਤੇ ਸਨ, ਜਦੋਂ ਕਿ ਅਕਾਲੀ ਦਲ ਵੰਡਿਆ ਹੋਇਆ ਹੈ। ਚੋਣ ਲੜ ਰਹੇ ਉਮੀਦਵਾਰ ਵਿੱਚੋਂ 3 ਅਕਾਲੀ ਦਲ ਦੇ ਸਨ। ਇਸ ਦੇ ਬਾਵਜੂਦ ਵੀ ਅਕਾਲੀ ਦਲ ਦੀ ਹਾਰ ਨੂੰ ਉਮੀਦ ਵਜੋਂ ਪੇਸ਼ ਕੀਤਾ ਜਾ ਰਿਹਾ ਹੈ। ਆਸ਼ੂ ਨੇ ਕਿਹਾ ਕਿ Congrass ਨੂੰ ਇਸ ਗੱਲ ਤੋਂ ਜਾਣੂ ਹੋਣ ਦੀ ਜ਼ਰੂਰਤ ਹੈ ਕਿ ਪੰਜਾਬ ਵਿੱਚ ਪਾਰਟੀ ਦੇ ਅਕਸ ਨੂੰ ਖਰਾਬ ਕਰਨ ਲਈ ਬਿਰਤਾਂਤ ਤਿਆਰ ਕੀਤੇ ਜਾ ਰਹੇ ਹਨ। ਇਸੇ ਲਈ ਪਾਰਟੀ ਨੂੰ ਹਾਰ ਲਈ ਕਿਸੇ ਨੂੰ ਦੋਸ਼ੀ ਠਹਿਰਾਉਣਾ ਨਹੀਂ ਚਾਹੀਦਾ, ਸਗੋਂ ਆਤਮ ਮੰਥਨ ਕਰਕੇ ਅੱਗੇ ਵਧਣਾ ਚਾਹੀਦਾ ਹੈ। ਪਰ ਇਸ ਤੋਂ ਪਹਿਲਾਂ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਦੋਂ Congrass ਦੀ ਹਾਰ ਹੋਈ ਤਾਂ ਫਿਰ ਸਾਰਾ ਠੀਕਰਾ ਸੂਬਾ ਪ੍ਰਧਾਨ ਨਵਜੋਤ ਸਿੱਧੂ ਦੇ ਸਿਰ ਤੇ ਫਿਰ ਬੰਨ੍ਹ ਦਿੱਤਾ ਗਿਆ। ਨਵਜੋਤ ਸਿੱਧੂ ਨੂੰ ਜਿਹੜਾ ਕਿ ਪਾਰਟੀ ਦੇ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਹੈ ਔਰ ਨਵਜੋਤ ਸਿੱਧੂ ਦੇ ਗਲ ਦੇ ਵਿੱਚ ਇਹ ਸਾਰੀ ਜ਼ਿੰਦਗੀ ਦਾ ਜਿਹੜਾ ਹਾਰ ਪਾ ਦਿੱਤਾ ਗਿਆ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਸਿੱਧੂ ਦੇ ਕਰਕੇ ਹਾਰੀਆਂ ਨੇ। ਤਾਂ ਫਿਰ ਹੁਣ ਭਾਰਤ ਭੂਸ਼ਣ ਆਸ਼ੂ ਨੂੰ ਜਿਹੜੀ ਇਹ ਹਾਰ ਹੋਈ ਏ, ਇਹ ਹਾਰ ਕਿਤੇ ਨਾ ਕਿਤੇ ਸੂਬਾ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਏ। ਸੂਬਾ ਪ੍ਰਧਾਨ ਆਪਣੀ ਜ਼ਿੰਮੇਵਾਰੀ ਲੈਣ ਇਸ ਹਾਰ ਨੂੰ ਲੈ ਕੇ ਫਿਰ Congrass ਨੂੰ ਜਿਹੜਾ ਕਿ ਇਕਜੁੱਟ ਕਰਨ, ਜੋ ਕਿ Congrass ਦੇ ਵਿੱਚ ਅੱਜ ਵੀ ਉਹ ਬਵਾਲ ਸਾਹਮਣੇ, Congrass ਦੇ ਵਿੱਚ ਅੱਜ ਵੀ ਫੁੱਟ ਦੇਖਣ ਨੂੰ ਮਿਲਦੀ ਹੈ। ਇੱਕ ਪਾਸੇ ਰਾਣਾ ਗੁਰਜੀਤ ਸਿੰਘ ਜਿਹੜੇ ਇਸੇ ਹਲਕੇ ਦੇ ਨਾਲ ਪਹਿਲਾਂ ਚੋਣਾਂ ਲੜ ਚੁੱਕੇ ਸੀ, ਉਹਨਾਂ ਨੇ ਨਾ ਤਾਂ ਇੱਥੇ ਚੋਣ ਪ੍ਰਚਾਰ ਕੀਤਾ ਤੇ ਨਾ ਹੀ ਆਪਣੇ ਵਰਕਰਾਂ ਨੂੰ ਤਰਨਤਾਰਨ ਦੇ ਵਿੱਚ ਭੇਜਿਆ। ਕਪੂਰਥਲਾ ਦੇ ਨਾਲ ਲੱਗਦਾ ਤਰਨਤਾਰਨ ਹਲਕਾ, ਜਿੱਥੇ ਰਾਣਾ ਗੁਰਜੀਤ ਸਿੰਘ ਇੱਕ ਬਹੁਤ ਹੀ ਧਨਾਢ ਤੇ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਦੇਣ ਵਾਲੇ, ਉਹਨਾਂ ਦੇ ਕੋਲ ਸਾਧਨ ਨੇ ਔਰ ਤਰਨਤਾਰਨ ਦੇ ਵਿੱਚ ਅਕਸਰ ਹੀ ਉਹ ਵਿਚਰਦੇ ਰਹਿੰਦੇ ਨੇ, ਪਰ ਉਹਨਾਂ ਨੇ ਦੂਰੀ ਬਣਾਈ ਰੱਖੀ, ਜਿਸ ਕਰਕੇ Congrass ਦੀ ਫੁੱਟ ਜਿਹੜੀ ਜੱਗ ਜ਼ਾਹਰ ਹੈ, ਨਾ ਕਿ Congrass ਦੇ ਵਿੱਚ ਏਕਤਾ ਹੈ। ਸੋ ਤਰਨਤਾਰਨ ਦੀ ਜਿਮਨੀ ਚੋਣ ਹੋਈ, ਜਿਹੜੀ ਹਾਰ Congrass ਦੀ ਹੈ, ਉਹ ਹੁਣ ਕਿਸ ਬੰਨੇ ਜਾ ਕੇ ਇਹ ਜਿਹੜੀ ਹਾਰ ਦਾ ਮੰਥਨ ਹੋਵੇਗਾ, ਇਸ ਦੀ ਜ਼ਿੰਮੇਵਾਰੀ ਕੌਣ ਲਵੇਗਾ? ਜੋ 2027 ਦੇ ਵਿੱਚ Congrass ਸੱਤਾ ਦੇ ਵਿੱਚ ਆਉਣ ਲਈ ਜਿਹੜੇ ਸੁਪਨੇ ਵੇਖ ਰਹੀ ਹੈ, ਉਹ ਸੁਪਨੇ ਚਕਨਾ ਚੂਰ ਹੋ ਗਏ ਨੇ। ਜੋ ਹਾਈ ਕਮਾਂਡ ਦੇ ਗਲੋਂ ਪਾਣੀ ਨਹੀਂ ਉਤਰਿਆ, ਪਰ ਇੱਥੇ ਦੇ ਲੀਡਰ ਜਿਹੜੇ ਉਹਨਾਂ ਨੂੰ ਇਸ ਹਾਰ ਨਾਲ ਕੋਈ ਵੀ ਮਤਲਬ ਨਹੀਂ। ਉਹ ਤਾਂ 2027 ਦਾ ਸੁਪਨਾ ਸਿਰਜੀ ਬੈਠੇ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਸ ਦੇ ਉੱਪਰ ਕਿਵੇਂ ਖਰੇ ਉਤਰਨਗੇ, ਜੋ ਕਿ ਅੱਜ ਵੀ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਜਿਹੜਾ ਕਿ ਜਿਮਨੀ ਚੋਣ ਜਿਤਾਈ ਹੈ। ਜੇਕਰ ਆਮ ਆਦਮੀ ਪਾਰਟੀ ਪਿਛਲੇ 1 ਸਾਲ ਦੇ ਵਿੱਚ ਫਿਰ ਲੋਕਾਂ ਦੇ ਵਿੱਚ ਵਿਸ਼ਵਾਸ ਜਗਾ ਪਾਉਂਦੀ ਹੈ ਤਾਂ ਫਿਰ 2027 Congrass ਲਈ ਹੋਰ ਵੀ ਦੂਰ ਹੋ ਜਾਵੇਗਾ।